ਕਿ ਪਿੰਡ ਦੇ ਲੋਕਾਂ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਹੈ। cm maan ਨੇ ਭਾਈਚਾਰਕ ਸਾਂਝ ਬਣਾਉਣ ਦੀ ਅਪੀਲ ਕੀਤੀ ਹੈ। ਸੋ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਚੁਣਿਆ ਜਾਵੇ ਸਰਪੰਚ, ਚੰਗੇ ਪੰਚ ਸਰਪੰਚ ਚੁਣੇ ਜਾਣ। cm maan ਦੇ ਵੱਲੋਂ ਇਹ ਅਪੀਲ ਕੀਤੀ ਗਈ, ਚੁਣੇ ਜਾਵੇ ਕੰਮ ਕਰਨ ਵਾਲੀ ਪੰਚਾਇਤ। ਸੋ cm maan ਸੰਗਰੂਰ ਪਹੁੰਚੇ ਆਪਣੇ ਪਿੰਡ ਸਤੌਜ, ਜਿੱਥੇ ਕਿ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਹੈ, ਲੋਕਾਂ ਨੂੰ ਸੰਬੋਧਨ ਕੀਤਾ ਹੈ ਤੇ ਪਿੰਡ ਦੇ ਲੋਕਾਂ ਨੂੰ ਕਿਹਾ ਹੈ ਕਿ ਹਰ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਜਿਹੜੀ ਕਿ ਚੋਣ ਕੀਤੀ ਜਾਵੇ ਹਰ ਪੰਚਾਇਤ ਦੀ। cm maan ਨੇ ਭਾਈਚਾਰਕ ਸਾਂਝ ਬਣਾਉਣ ਦੀ ਵੀ ਲੋਕਾਂ ਨੂੰ ਅਪੀਲ ਕੀਤੀ ਹੈ। ਸੋ ਪਿੰਡ ਸਤੌਜ ਪਹੁੰਚੇ ਨੇ cm Bhagwant Mann, ਜਿੱਥੇ ਕਿ ਲੋਕਾਂ ਨੂੰ ਸੰਬੋਧਨ ਕੀਤਾ ਹੈ। ਸੋ ਸੰਗਰੂਰ ਦੇ ਪਿੰਡ ਸਤੌਜ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਹੈ। ਸੋ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਪਿੰਡਾਂ 'ਚ ਭਾਈਚਾਰਕ ਸਾਂਝ ਬਣਾਈ ਰੱਖੀ ਜਾਵੇ ਅਤੇ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਜਾਵੇ। ਜੋ ਲੋਕਾਂ ਦੇ ਕੰਮ ਕਰਨ ਵਾਲੀ ਪੰਚਾਇਤ ਹੋਵੇ, ਉਸ ਨੂੰ ਹੀ ਸਰਬਸੰਮਤੀ ਦੇ ਨਾਲ ਚੁਣਿਆ ਜਾਵੇ। ਪਿੰਡ ਸਤੌਜ ਪਹੁੰਚੇ ਨੇ cm Bhagwant Mann, ਜਿੱਥੇ ਕਿ ਪਿੰਡ ਦੇ ਲੋਕਾਂ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਹੈ। ਸੋ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਹਰ ਪਿੰਡ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਕਿ ਬਣਾਈ ਜਾਵੇ। ਸੋ ਭਾਈਚਾਰਕ ਸਾਂਝ ਬਣਾਉਣ ਦੀ ਅਪੀਲ ਕੀਤੀ ਹੈ cm Bhagwant Mann.
ਉਹ ਆਪਣੇ ਜੋ ਕੀਮਤੀ
ਸੋ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਜਾਵੇ, ਸਰਬਸੰਮਤੀ ਦੇ ਨਾਲ ਪੰਚਾਇਤ ਬਣਾਉਣੀ ਚਾਹੀਦੀ ਹੈ ਜੋ ਕਿ ਲੋਕਾਂ ਦੇ ਕੰਮ ਕਰਵਾ ਸਕੇ। ਸੋ ਇਹੋ ਜਿਹੀ ਪੰਚਾਇਤ ਚੁਣੀ ਜਾਵੇ, ਲੋਕਾਂ ਨੂੰ ਅਪੀਲ ਕੀਤੀ ਹੈ cm Bhagwant Mann. ਸੋ cm Bhagwant Mann ਸੰਗਰੂਰ ਦੇ ਪਿੰਡ ਸਤੌਜ ਵਿੱਚ ਪਹੁੰਚੇ ਨੇ, ਲੋਕਾਂ ਦੇ ਨਾਲ ਮੁਲਾਕਾਤ ਕੀਤੀ ਹੈ। ਆਪਣੇ ਪਿੰਡ ਦੇ ਵਿੱਚ ਨੇ cm maan ਤੇ ਲੋਕਾਂ ਨੂੰ ਪਿੰਡਾਂ 'ਚ ਭਾਈਚਾਰਕ ਸਾਂਝ ਬਣਾਉਣ ਦੀ ਅਪੀਲ ਕੀਤੀ ਗਈ।
ਹਾਂਜੀ, ਸਭ ਤੋਂ ਪਹਿਲਾਂ ਮੇਰੀ ਜਨਮ ਭੂਮੀ ਮੇਰੇ ਉਹ ਦੋਸਤ ਮਿੱਤਰ ਜਿਨ੍ਹਾਂ ਨਾਲ ਪਹਿਲੀ ਵਾਰ ਮੈਂ ਗੁੱਲੀ ਡੰਡਾ ਖੇਡਿਆ, ਬਾਂਦਰ ਕਿੱਲਾ ਖੇਡਿਆ, ਹੋਰ ਸ਼ਰਾਰਤਾਂ ਕੀਤੀਆਂ, ਮੱਝਾਂ ਚਾਰੀਆਂ, ਖੇਤੀ ਕੀਤੀ। ਮੇਰੇ ਸਾਰੇ ਚਾਚੇ, ਤਾਏ, ਚਾਚੀਆਂ, ਤਾਈਆਂ, ਭਾਬੀਆਂ, ਭੈਣਾਂ, ਹੁਣ ਤਾਂ ਛੋਟੀਆਂ ਭਤੀਜੀਆਂ, ਭਤੀਜੇ ਵੀ ਆ ਗਏ। ਮੈਨੂੰ ਬੜੀ ਖੁਸ਼ੀ ਅੱਜ ਬੜੀ ਦੇਰ ਬਾਅਦ ਮੈਂ ਤੁਹਾਡੇ ਕੋਲੇ ਆਇਆ। ਤੁਹਾਨੂੰ ਪਤਾ ਮੈਂ ਕਦੇ ਵੋਟਾਂ ਮੰਗਣ ਨਹੀਂ ਆਉਂਦਾ, ਕਿਉਂਕਿ ਜੇ ਇਸ ਪਿੰਡ 'ਚੋਂ ਹੀ ਵੋਟਾਂ ਮੰਗਣੀਆਂ ਪੈ ਗਈਆਂ ਫਿਰ ਹੋਰ ਕਿੱਥੋਂ ਉਮੀਦ ਕਰਾਂਗੇ? ਤਾਂ ਮੈਂ ਇੱਥੇ ਹੀ ਆਉਣਾ ਹੁੰਨਾ, ਆ ਕੇ ਤੁਹਾਨੂੰ ਇਹ ਕਹਿਣਾ ਹੁੰਨਾ ਕਿ ਆਪਣਾ ਚੋਣ ਨਿਸ਼ਾਨ ਆਹ ਹੈ, ਤਾਂ ਤੁਸੀਂ ਮੇਰੇ ਵਾਸਤੇ ਵੋਟਾਂ ਮੰਗਦੇ ਹੁੰਦੇ ਹੋ। ਇਹੀ ਇੱਕ ਖੂਬੀ ਹੈ, ਪੂਰੇ ਦੇਸ਼ ਦੇ ਵਿੱਚ ਜਾਣੀ ਜਾਂਦੀ ਹੈ। ਇੱਕ ਪਿੰਡ ਸਤੌਜ ਹੈ ਜਿੱਥੇ ਲੀਡਰ ਜਿਹੜਾ ਉਹ ਵੋਟਾਂ ਨਹੀਂ ਮੰਗਦਾ, ਲੋਕ ਉਹਦੇ ਵਾਸਤੇ ਵੋਟਾਂ ਮੰਗਦੇ ਆ। ਔਰ ਇਹ ਕਦੇ ਹੋਊਗਾ ਵੀ ਨਹੀਂ ਕਿ ਮੈਂ ਪਿੰਡ ਨੂੰ ਕਿਸੇ ਧੜੇ 'ਚ ਵੰਡਾਂ ਜਾਂ ਪਿੰਡ 'ਚ ਮੈਂ ਕੋਈ ਕਿਸੇ ਦੇ ਦੁੱਖ ਸੁੱਖ ਹੋਵੇ ਮੈਂ ਜਾਵਾਂ ਨਾ ਜਾਂ ਕੋਈ ਪੱਖਪਾਤ ਕਰਾਂ। ਮੇਰੇ ਬਜ਼ੁਰਗ ਬੈਠੇ ਨੇ, ਐਸੇ ਐਸੇ ਜਗ੍ਹਾ ਤੇ ਬਹੁਤ ਵਾਰੀ ਮੈਂ ਪੰਚਾਇਤ 'ਚ ਵੀ ਆਇਆ, ਜਦੋਂ ਮੈਂ ਛੋਟਾ ਹੁੰਦਾ ਸੀ ਉਦੋਂ ਵੀ ਆਇਆ, ਜਦੋਂ ਮੈਂ ਕਲਾਕਾਰ ਹੁੰਦਾ ਸੀ ਮੈਂ ਉਦੋਂ ਵੀ ਆਇਆ। ਹੁਣ ਜਦੋਂ ਪੰਜਾਬ ਦੇ ਲੋਕਾਂ ਨੇ ਇੰਨੀ ਵੱਡੀ ਕਿਰਪਾ ਕਰਤੀ ਕਿ ਆਪਾਂ ਪੰਜਾਬ ਦੇ ਮੁੱਖ ਮੰਤਰੀ ਬਣਾਤੇ, ਮੈਂ ਉਦੋਂ ਵੀ ਇੱਥੇ ਆਇਆ, ਪਰ ਆਇਆ ਮੈਂ ਤਿੰਨੇ ਚਾਰੇ ਵਾਰੀ ਤੁਹਾਡਾ ਪੁੱਤ ਭਤੀਜਾ ਬਣ ਕੇ ਆਇਆ। ਮੈਂ ਕੋਈ ਮੁੱਖ ਮੰਤਰੀ ਬਣ ਕੇ ਜਾਂ ਕੋਈ ਕਲਾਕਾਰ ਬਣ ਕੇ ਜਾਂ ਕੋਈ ਵੱਡਾ ਬਣ ਕੇ ਨਹੀਂ ਆਇਆ, ਮੈਂ ਤੁਹਾਡੇ ਤੋਂ ਛੋਟਾ ਬਣ ਕੇ ਆਇਆ ਔਰ ਰਹੂੰਗਾ ਵੀ ਛੋਟਾ। ਗੁਰਜੰਟ ਸਿੰਘ ਜੀ ਬੈਠੇ, ਗੱਟੋ ਕਹਿ ਦਿੰਦੇ ਆ ਪਿਆਰ ਨਾਲ, ਸਾਹਮਣੇ ਉਹਨਾਂ ਦਾ ਬੇਟਾ ਬੈਠਾ, ਜਗਰੂਪ ਬੈਠਾ, ਮਿੰਦੀ ਬੈਠਾ, ਗੁਰਜੰਟ ਬੈਠਾ, ਮੇਵਾ ਬੈਠਾ, ਰਣਜੀਤ ਬੈਠਾ ਸੂਬੇਦਾਰਾਂ ਦਾ। ਮੈਂ ਕਿਹਨੂੰ ਨਹੀਂ ਜਾਣਦਾ? ਸ਼ਾਇਦ ਇਹਨਾਂ ਨੂੰ ਤੁਹਾਨੂੰ ਲੱਗਦਾ ਹੋਣਾ ਸ਼ਾਇਦ ਮੈਂ ਭੁੱਲ ਗਿਆ, ਪਰ ਮੈਨੂੰ ਨਹੀਂ ਤੁਸੀਂ ਕਦੇ ਭੁੱਲ ਸਕਦੇ। ਚਾਚੀਆਂ ਤਾਈਆਂ ਮਹਿਤੇ ਹੋ ਰਹੀ, ਬਲੌਰ ਹੋ ਰਹੀ, ਰੋਹੀ ਹੋ ਰਹੀ, ਮੈਨੂੰ ਕਦੇ ਨਹੀਂ ਭੁੱਲਦੇ। ਭੋਲੂ ਹੋ ਰਹੀ, ਪ੍ਰਗਟ ਹੋ ਰਹੀ, ਟਹਿਲੇ ਹੋ ਰਹੀ, ਕਦੇ ਨਹੀਂ ਭੁੱਲਦੇ। ਪਹਿਲਾਂ ਚਲੋ ਮੈਂ ਕੈਸਟਾਂ ਕੁਸਟਾਂ ਜ਼ਿਆਦਾ ਨਾਂ ਲੈ ਲੈਂਦਾ ਸੀ, ਹੁਣ ਮੈਨੂੰ ਥੋੜ੍ਹਾ ਜਿਹਾ ਮੌਕਾ ਭਾਸ਼ਣਾਂ 'ਚ ਨਹੀਂ ਮਿਲਦਾ, ਪਰ ਇਹ ਨਾ ਸਮਝਿਓ ਕਿ ਮੈਂ ਤੁਹਾਨੂੰ ਭੁੱਲ ਗਿਆ। ਅੱਜ ਪਿੰਡਾਂ ਪਿੰਡ ਤੋਂ ਬਾਹਰਲੇ ਵੀ ਆਏ ਹੋਏ, ਬਹਾਦਰ ਖੜਾ ਚੀਮਿਆਂ ਤੋਂ, ਇਹ ਮੁੰਡਾ ਮੇਰੇ ਨਾਲ ਪੜ੍ਹਦਾ ਹੁੰਦਾ ਦਸਵੀਂ 'ਚ, ਮਿਸਤਰੀਆਂ ਦੇ ਬਾਰਾ ਖੜਾ, ਬੱਗੜ ਚਲੋ ਦੁਨੀਆ 'ਚ ਨਹੀਂ ਰਿਹਾ, ਮੇਲੀ, ਦਰਸ਼ਨ, ਚਰਨਾ, ਸਾਡੇ ਤਾਂ ਘਰ ਦੀਆਂ ਟੀਪਾਂ ਇਹਨਾਂ ਨੇ ਕੀਤੀਆਂ ਹੋਈਆਂ। ਮੈਂ ਤਾਂ ਕਰੰਡੀਆਂ ਫੜ ਫੜ ਕੇ ਤਿੰਨ ਇੱਕ ਦਾ ਚਾਰ ਇੱਕ ਦਾ ਮਸਾਲਾ ਆਪ ਰਲਾਉਂਦਾ ਰਿਹਾ, ਮੈਨੂੰ ਕੁਝ ਨਹੀਂ ਭੁੱਲਦਾ।
ਤੇ ਮੈਨੂੰ ਬੜੀ ਖੁਸ਼ੀ ਹੋਈ ਅੱਜ ਕਿ ਕਦੇ ਐ ਪੰਜਾਬ ਦਾ ਮੁੱਖ ਮੰਤਰੀ ਆਉਂਦਾ ਨਹੀਂ ਹੁੰਦਾ ਉਹਦੇ ਪਿੰਡ। ਇਹ ਤੋਂ ਪਹਿਲਾਂ ਵਾਲੇ ਦੇਖ ਲਿਓ, ਉਹ ਕਦੇ ਨਹੀਂ ਹਿੱਸਾ ਲੈਂਦੇ ਪਿੰਡਾਂ 'ਚ। ਉਹ ਕਹਿੰਦੇ ਮਰਨ ਖੱਪਣ, ਆਪਾਂ ਨੇ ਕੀ ਲੈਣਾ, ਆਪਾਂ ਤਾਂ ਬਹੁਤ ਵੱਡੇ ਬਣ ਗਏ, ਆਪਾਂ ਨੇ ਕੀ ਲੈਣਾ। ਪਰ ਮੈਨੂੰ ਫਿਕਰ ਇਸ ਗੱਲ ਦਾ ਹੁੰਦਾ ਕਿ ਪਿੰਡ 'ਚ ਦੁੱਖ ਸੁੱਖ ਹੋਇਆ ਤਾਂ ਮੈਂ ਉਹਦੇ ਵਿੱਚ ਹਿੱਸਾ ਲਵਾਂ। ਅੱਜ ਮੈਂ ਕੋਈ ਤੁਹਾਨੂੰ ਕੋਈ ਸਿੱਖਿਆ ਦੇਣ ਨਹੀਂ ਆਇਆ, ਮੈਂ ਛੋਟਾ, ਮੇਰੇ ਤੋਂ ਸਿਆਣੇ ਬੰਦੇ ਬੈਠੇ ਆ ਪਿੰਡ ਦੇ, ਮੋਤਬਾਰ ਬੰਦੇ ਬੈਠੇ ਆ ਜਿਨ੍ਹਾਂ ਨੇ ਪਿੰਡ 'ਚ ਹੀ ਰਹਿਣਾ ਹੈ। ਇੱਕ ਦੋ ਗੱਲਾਂ ਮੈਂ ਤੁਹਾਡੇ ਨਾਲ ਕਰੂੰਗਾ। ਪੰਚਾਇਤੀ ਚੋਣਾਂ ਆ ਗਈਆਂ, ਉਹਦੇ ਸਿਲਸਿਲੇ 'ਚ ਕਰੂੰਗਾ। ਜਦੋਂ ਤੁਸੀਂ ਕੋਈ ਐਮਐਲਏ ਚੁਣਨਾ ਹੋਵੇ ਤਾਂ ਤੁਸੀਂ ਐਮਐਲਏ ਮਾੜਾ ਨਿਕਲਿਆ ਹੋਵੇ, ਤੁਹਾਡੀਆਂ ਉਮੀਦਾਂ ਤੇ ਪੂਰਾ ਨਾ ਉਤਰੇ, ਤਾਂ ਤੁਸੀਂ ਕਹਿ ਸਕਦੇ ਹੋ ਯਾਰ ਅਸੀਂ ਕਿਹੜਾ ਇਹਨੂੰ ਜਾਣਦੇ ਸੀ। ਹੁਣ ਪੈਂਹਠ ਪਿੰਡ ਪੈਂਦੇ ਨੇ, ਕੀ ਪਤਾ ਯਾਰ ਕਿੱਥੋਂ ਦਾ ਸੀ, ਅਸੀਂ ਤਾਂ ਯਾਰ ਪਾਰਟੀ ਦੇ ਮਗਰ ਲੱਗ ਕੇ ਵੋਟ ਪਾਤੀ, ਅਸੀਂ ਤਾਂ ਯਾਰ ਫਲਾਨੇ ਮਾਸੜ ਦੇ ਮਗਰ ਲੱਗ ਕੇ ਵੋਟ ਪਾਤੀ, ਫਲਾਨੇ ਦੇ ਫੁੱਫੜ ਮਗਰ ਲੱਗ ਕੇ ਵੋਟ ਪਾਤੀ, ਬੰਦੇ ਨੂੰ ਜਾਣਦੇ ਨਹੀਂ ਸੀ। ਅਗਲੀ ਵਾਰ ਇਹ ਗਲਤੀ ਨਹੀਂ ਕਰਨੀ। ਜੇ ਕੋਈ ਐਮਪੀ ਖੜਾ ਹੋਵੇ, ਸਾਢੇ ਅੱਠ ਸੌ ਪਿੰਡ ਹੁੰਦਾ, ਫਿਰ ਨਾਲ ਸ਼ਹਿਰ ਵੀ ਹੁੰਦੇ, ਉਦੋਂ ਵੀ ਤੁਸੀਂ ਕਹਿ ਸਕਦੇ ਹੋ ਕਿ ਜਾਣਦੇ ਨਹੀਂ ਸੀ ਯਾਰ, ਕੀ ਪਤਾ ਕਿੱਥੋਂ ਦਾ ਸੀ, ਕੀ ਕੀ ਕੀਤਾ ਹੋਇਆ ਸੀ ਇਹਨੇ, ਪਾਰਟੀ ਨੇ ਟਿਕਟ ਦੇਤੀ, ਅਸੀਂ ਪਾਰਟੀ ਦੇ ਮਗਰ ਲੱਗੇ ਹੋਏ ਸੀ, ਝੰਡਾ ਚੱਕ ਲਿਆ ਯਾਰ, ਕੀ ਪਤਾ ਇਹੋ ਜਿਹਾ ਨਿਕਲੂਗਾ, ਮੁੜ ਕੇ ਆਇਆ ਨਹੀਂ ਯਾਰ, ਵੋਟਾਂ ਵੇਲੇ ਤਾਂ ਐਂ ਕਹਿੰਦਾ ਸੀ। ਤੁਸੀਂ ਬਿਲਕੁਲ ਸਹੀ ਹੋ ਉਹਦੇ 'ਚ, ਤੁਸੀਂ ਉਸ ਬੰਦਿਆਂ ਨੂੰ ਜਾਣਦੇ ਨਹੀਂ ਸੀ। ਪਰ ਜਦੋਂ ਸਰਪੰਚੀ ਤੇ ਮੈਂਬਰੀ ਚੁਣਨੀ ਹੋਵੇ, ਉਦੋਂ ਤੁਹਾਡੇ ਕੋਲੇ ਇਹ ਗੱਲ ਨਹੀਂ ਹੈਗੀ ਕਿ ਅਸੀਂ ਕਿਹੜਾ ਇਹਨੂੰ ਜਾਣਦੇ ਸੀ। ਸਾਰਾ ਦਿਨ ਉਹ ਬੰਦਾ ਤੁਹਾਡੇ ਕੋਲੇ ਰਹਿੰਦਾ ਜਿਹਨੂੰ ਤੁਸੀਂ ਸਰਪੰਚ ਚੁਣਨਾ, ਉਹਦਾ ਖਾਣ ਪੀਣ ਰਹਿਣ ਤੁਹਾਡੀਆਂ ਅੱਖਾਂ ਸਾਹਮਣੇ ਹੁੰਦਾ ਜਿਹਨੂੰ ਮੈਂਬਰ ਚੁਣਨਾ। ਜੇ ਸਰਪੰਚ ਗਲਤ ਚੁਣ ਲਿਆ ਜਾਂ ਮੈਂਬਰ ਗਲਤ ਚੁਣ ਲਿਆ, ਫਿਰ ਸਾਰੀ ਜ਼ਿੰਮੇਵਾਰੀ ਤੁਹਾਡੀ ਹੋਊਗੀ ਵੀ ਤੁਸੀਂ ਤਾਂ ਜਾਣਦੇ ਸੀ ਯਾਰ। ਹੋ ਸਕਦਾ ਮੈਂ ਨਾ ਜਾਣਦਾ ਹੋਵਾਂ, ਮੈਂ ਪਿੰਡ ਚ ਆਇਆ, ਮੈਂ ਘੱਟ ਆਉਣਾ ਪਿੰਡ 'ਚ, ਮੇਰੀ ਜ਼ਿੰਮੇਵਾਰੀ ਵੱਧ ਗਈ, ਪਰਮਾਤਮਾ ਨੇ ਹੋਰ ਕਿਤੇ ਲਾਤੀ, ਮੈਨੂੰ ਨਹੀਂ ਪਤਾ ਹੋ ਸਕਦਾ ਕਿ ਕਿਹੜੇ ਘਰ 'ਚ ਕੀ, ਪਰ ਇੱਥੇ ਤਾਂ ਆਪਾਂ ਨੂੰ ਸਾਰੇ ਘਰਾਂ ਦਾ ਪਤਾ ਕਿ ਕਿਹਨਾਂ ਦੇ ਘਰੇ ਕਦੋਂ ਲੜਾਈ ਹੁੰਦੀ ਹੈ, ਕਿੰਨੇ ਵਜੇ ਬੰਦ ਹੁੰਦੀ ਹੈ, ਕਿੰਨੇ ਕੁ ਵਜੇ ਠੀਕ ਹੋ ਜਾਂਦੇ ਨੇ ਉਹ, ਕਿੰਨੇ ਕੁ ਵਜੇ ਥਾਣੇ ਜਾਂਦੇ ਨੇ, ਕਿੰਨੇ ਕੁ ਵਜੇ ਥਾਣੇ ਉਹ ਮੁੜ ਆਉਂਦੇ ਨੇ, ਸਾਰਾ ਤਾਂ ਪਤਾ ਆਪਾਂ ਨੂੰ। ਫਿਰ ਆਹ ਚੁਣਨ ਵੇਲੇ ਤਾਂ ਘੱਟੋ ਘੱਟ ਤੁਸੀਂ ਸਿਆਣਪ ਦਿਖਾਓ ਨਾ। ਮੈਂ ਬੇਨਤੀ ਕਰਨਾ ਆ, ਵੈਸੇ ਵੋਟਾਂ ਪਾਉਣੀਆਂ ਵੋਟਾਂ ਪਾਓ, ਵੋਟਾਂ ਪਾਉਣਾ ਹਰੇਕ ਦਾ ਡੈਮੋਕ੍ਰੈਟਿਕ ਰਾਈਟ ਹੈ, ਹੱਕ ਹੈ ਆਪਣਾ, ਬਾਬਾ ਸਾਹਿਬ ਭੀਮ ਸਾਹਿਬ ਅੰਬੇਦਕਰ ਨੇ ਲੈ ਕੇ ਦਿੱਤਾ ਹੋਇਆ।
ਪਰ ਮੈਂ ਅੱਜ ਤਾਂ ਆਇਆ ਤਿੰਨ ਤਰੀਕ ਨੂੰ, ਕੱਲ ਨੂੰ ਆਖਰੀ ਦਿਨ ਹੈ ਕਾਗਜ਼ ਭਰਨ ਦਾ। ਸਾਰਾ ਪਿੰਡ ਬੈਠਾ ਹੈ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਮਾਵਾਂ ਭੈਣਾਂ ਵੀ ਬਹੁਤ ਵੱਡੀ ਗਿਣਤੀ ਚ ਆਈਆਂ ਨੇ, ਕਿਉਂਕਿ ਸਰਪੰਚੀ ਦੇ ਤੇ ਮੈਂਬਰੀ ਦੇ ਤੇ ਪੰਚਾਇਤਾਂ ਦੇ ਫੈਸਲਿਆਂ ਦਾ ਸਭ ਤੋਂ ਵੱਡਾ ਅਸਰ ਚੁੱਲ੍ਹਿਆਂ ਤੇ ਹੁੰਦਾ ਹੈ। ਤਾਂ ਚੁੱਲ੍ਹਿਆਂ ਦੀਆਂ ਮਾਲਕਣਾਂ ਆਈਆਂ ਹੋਈਆਂ ਨੇ। ਪਿੰਡ 'ਚ ਕਿੰਨੇ ਪੈਸੇ ਆਉਣੇ ਨੇ, ਪਿੰਡ 'ਚ ਕਿਹੜੀ ਗਲੀ ਠੀਕ ਕਰਨੀ ਹੈ, ਪਿੰਡ 'ਚ ਦਿਹਾੜੀ ਕਿੰਨੀ ਕਰਨੀ ਹੈ, ਪਿੰਡ ਨੇ ਭਾਈਚਾਰਕ ਸਾਂਝ ਨਾਲ ਕਿਵੇਂ ਰਹਿਣਾ, ਇਹ ਸਾਰਾ ਪੰਚਾਇਤ ਨੇ ਮਿਲ ਕੇ ਕਰਨਾ ਹੁੰਦਾ। ਤੇ ਜੇ ਪੰਚਾਇਤ ਹੀ ਆਪਾਂ ਪੱਚੀ ਪੱਚੀ ਲੱਖ ਰੁਪਈਆ ਲਾ ਕੇ ਜਾਂ ਇੱਕ ਦੂਜੇ ਦੇ ਪਰਚੇ ਕਰਾ ਕੇ ਚੁਣ ਲਈ, ਫਿਰ ਕਾਹਦੀ ਭਾਈਚਾਰੇ ਦੀ ਉਮੀਦ ਕਰਾਂਗੇ ਆਪਾਂ? ਮੈਂ ਕਿਸੇ ਪੰਜਾਬ 'ਚ ਤੇਰਾਂ ਹਜ਼ਾਰ ਤੋਂ ਵੱਧ ਵੋਟਾਂ ਨੇ, ਪਿੰਡ ਨੇ ਤੇਰਾਂ ਹਜ਼ਾਰ ਤੋਂ ਵੱਧ ਵੋਟਾਂ ਪੈਣਗੀਆਂ ਪੰਦਰਾਂ ਤਰੀਕ ਨੂੰ। ਮੈਂ ਇੱਕ ਪਿੰਡ ਦੇ ਵਿੱਚ ਵੀ ਇਹ ਨਹੀਂ ਕਹਿਣ ਜਾ ਰਿਹਾ ਕਿ ਕਿਹਨੂੰ ਵੋਟਾਂ ਪਾਓ। ਮੈਂ ਅੱਜ ਵੀ ਤੁਹਾਨੂੰ ਇਹ ਨਹੀਂ ਕਹਿਣ ਆਇਆ ਕਿ ਕਿਹਨੂੰ ਵੋਟਾਂ ਪਾਓ, ਪਰ ਮੇਰੇ ਪਿੰਡ ਦੇ, ਇਸ ਪਿੰਡ ਦੇ ਜੰਪਲ ਹੋਣ ਦੇ ਨਾਤੇ ਬਾਬੇ ਰਮਾਣੇ ਵਾਲੀਬਾਲ ਖੇਡੀ ਹੈ, ਉਦੋਂ ਜੰਡ ਹੁੰਦੇ ਸੀ, ਪੀਲ ਪਲਾਮਣ ਵੀ ਖੇਡੀ ਹੈ, ਮੈਸਾਂ ਚਾਰੀਆਂ ਹੋਈਆਂ ਨੇ, ਆ ਨਾਲੇ ਵਿੱਚ ਦੀ ਲੰਘੇ ਹੋਏ ਆ, ਇੱਕ ਦੂਜੇ ਨਾਲ ਪਿਆਰ ਹੈ, ਇੱਕ ਦੂਜੇ ਨਾਲ ਪੜ੍ਹੇ ਹੋਏ ਆ। ਐਸੇ ਸਕੂਲ 'ਚ ਕਰਮਜੀਤ ਬੈਠਾ ਹੈ। ਸਾਡੇ ਲਈ ਕੋਈ ਇੱਧਰਲਾ ਬੇੜਾ ਜਾਂ ਉੱਧਰਲਾ ਸਿੱਧੂ ਪੱਤੀ ਮਾਨਾ ਪੱਤੀ ਕੁਝ ਨਹੀਂ ਹੈਗਾ। ਤੁਹਾਡੇ ਪਿੰਡ ਨੂੰ ਤਾਂ ਪ੍ਰਮਾਤਮਾ ਨੇ ਐਡਾ ਵੱਡਾ ਮਾਣ ਦਿੱਤਾ, ਤੁਹਾਡੇ ਪਿੰਡ ਦਾ ਮੁੱਖ ਮੰਤਰੀ ਬਣ ਗਿਆ, ਇਸ ਤੋਂ ਬਾਅਦ ਹੋਰ ਕਿਹੜੀ ਪੱਤੀ ਚਾਹੀਦੀ ਤੁਹਾਨੂੰ? ਮੈਂ ਛੋਟਾ ਹੁੰਦਾ ਕਹਿੰਦਾ ਹੁੰਦਾ ਸੀ, ਇੱਥੇ ਬਜ਼ੁਰਗ ਬੈਠੇ ਹੋਣੇ, ਕਈਆਂ ਦੇ ਯਾਦ ਵੀ ਹੋਣਾ, ਵੀ ਇਹੋ ਜਿਹਾ ਕੁਝ ਕਰੂੰਗਾ ਲੋਕ ਪਿੰਡ ਦੇਖਣ ਆਇਆ ਕਰਨਗੇ ਆਪਣਾ। ਆਉਂਦੇ ਨੇ ਨਾ ਫਿਰ ਵੀ ਆਹ ਪਿੰਡ ਹੈ, ਲੋਕ ਆਉਂਦੇ ਆ ਨਾ ਫੋਟੋ ਖਿਚਾਉਣ ਵੀ ਆਹ ਪਿੰਡ ਆ ਯਾਰ, ਇਹਨਾਂ ਨੇ ਕੀਤਾ ਕੰਮ ਇਹ। ਉਹ ਮੇਰਾ ਕੰਮ ਨਹੀਂ, ਕੰਮ ਤੁਸੀਂ ਕੀਤਾ। ਮੈਂ ਹਜੇ ਵੀ ਕਹਿਣਾ, ਮੇਰੀ ਮਾਂ ਸਿਰਫ ਮੈਨੂੰ ਜੰਮਣ ਵਾਲੀ ਹੈ, ਰਹਿੰਦਾ ਮੈਂ ਹੋਰ ਮਾਵਾਂ ਚ, ਰਹਿੰਦਾ ਮੈਂ ਨਰੇਗਾ ਵਾਲੀਆਂ ਚ, ਰਹਿੰਦਾ ਮੈਂ ਹੋਰ ਬਹੁਤ ਦੁਖੀ ਮਾਵਾਂ ਪਈਆਂ ਧਰਤੀ ਤੇ। ਮੇਰੀ ਮਾਂ ਤਾਂ ਸੁਖੀ ਹੈ, ਵਧੀਆ ਰੋਟੀ ਖਾਂਦੀ ਹੈ ਦੋਨੇ ਟਾਈਮ, ਟੈਲੀਵਿਜ਼ਨ ਉਹਦੇ ਕੋਲੇ, ਪੱਖਾ ਚੱਲਦਾ, ਏਸੀ ਚੱਲਦਾ। ਬਹੁਤ ਸਾਰੀਆਂ ਮਾਵਾਂ ਨੇ ਜਿਨ੍ਹਾਂ ਕੋਲੇ ਪੱਖਾ ਨਹੀਂ ਹੈਗਾ, ਰੋਟੀ ਦਾ ਵੀ ਪੱਕਾ ਨਹੀਂ ਪਤਾ ਅੱਜ ਰਾਤ ਨੂੰ ਪੱਕੂ ਵੀ ਨਾ। ਮੈਨੂੰ ਉਹਨਾਂ ਦਾ ਫਿਕਰ ਹੈ, ਉਹ ਮੈਥੋਂ ਉਮੀਦ ਕਰਦੀਆਂ ਨੇ।
ਕਿ ਜਿਹੜਾ ਇਹ ਚੁਣਿਆ ਨਵਾਂ ਮੁੰਡਾ, ਇਹ ਸਾਡਾ ਕੁਝ ਕਰੂਗਾ, ਸਾਨੂੰ ਨੌਕਰੀ ਦੇਊਗਾ, ਸਾਡੇ ਘਰ ਦੀ ਕਬੀਲਦਾਰੀ ਲੀਹ ਤੇ ਚੜ੍ਹ ਜੂਗੀ। ਮੈਨੂੰ ਬਹੁਤ ਰੋਜ਼ ਚਿੱਠੀਆਂ ਵੀ ਆਉਂਦੀਆਂ ਨੇ, ਮਾਵਾਂ ਮਿਲਣ ਵੀ ਆਉਂਦੀਆਂ ਨੇ। ਤੁਸੀਂ ਮੁੰਡੇ ਪੜ੍ਹੇ ਲਿਖੇ ਹੋ, ਤੁਸੀਂ ਉੱਤੇ ਵੀ ਦੇਖਦੇ ਹੋ, ਵਿਰੋਧੀ ਵੀ ਬਹੁਤ ਹੈ, ਉਹਨਾਂ ਨੇ ਤਾਂ ਕਰਨਾ ਹੀ ਕਰਨਾ। ਹੁਣ ਜਿਹਨੂੰ ਕੁਝ ਨਹੀਂ ਮਿਲਿਆ ਜਾਂ ਜਿਨ੍ਹਾਂ ਦੀ ਆਪਾਂ ਗੱਡੀ ਲੀਹ ਤੋਂ ਲਾਹਤੀ ਵੀ ਉਹ ਹੁਣ ਟਿਕ ਕੇ ਥੋੜੀ ਬਹਿਣਗੇ। ਹੁਣ ਜੇ ਸੱਪ ਵੀ ਮਾਰੀਏ, ਜਿੰਨਾ ਮਰਜ਼ੀ ਸਿਰ ਵਾਲੇ ਪਾਸੇ ਕੁੱਟ ਲਈਏ, ਅੱਧਾ ਘੰਟਾ ਪੂਛ ਤਾਂ ਹਿੱਲੀ ਜਾਂਦੀ ਰਹਿੰਦੀ ਹੈ। ਤੇ ਹੁਣ ਪੂਛ ਤਾਂ ਹਿੱਲੂ ਉਹਨਾਂ ਦੀ, ਹੁਣ ਕੀ ਕਰੀਏ ਉਹਨਾਂ ਦੀ? ਸਿਰ ਤਾਂ ਕੁੱਟਦੇ ਤੁਸੀਂ, ਸਿਰ ਤਾਂ ਕੁੱਟਦੇ, ਕਰੀ ਜਾਣ ਦੋ, ਪਰਵਾਹ ਨਾ ਕਰਿਆ ਕਰੋ ਇਹੋ ਜਿਹੀਆਂ ਗੱਲਾਂ ਦੀ। ਐ ਤਾਂ ਫਿਰ ਜੇ ਆਪਣੇ ਹਾਥੀ ਆਉਂਦੇ, ਹੁਣ ਤਾਂ ਮੈਨੂੰ ਲੱਗਦਾ ਨਹੀਂ ਮੈਂ ਕਦੇ ਦੇਖਿਆ ਆਪਣੇ ਪਿੰਡ ਪਹਿਲਾਂ ਹਾਥੀ ਆਉਂਦੇ ਹੁੰਦੇ ਸੀ, ਪੰਡਤ ਹਾਥੀ ਲੈ ਕੇ ਆਉਂਦੇ ਸੀ, ਕੁੱਤੇ ਭੌਂਕਦੇ ਸੀ, ਹਾਥੀ ਨੂੰ ਕੋਈ ਫਰਕ ਪੈਂਦਾ ਸੀ? ਉਹਦਾ ਤੁਰਿਆ ਜਾਂਦਾ ਸੀ ਉਹ, ਬਲਕਿ ਕੁੱਤਿਆਂ ਨੂੰ ਪੈਂਦਾ ਸੀ, ਕਿਉਂਕਿ ਜਦੋਂ ਹਾਥੀ ਦੂਜੀ ਗਲੀ 'ਚ ਵੜ ਜਾਂਦਾ ਸੀ, ਕੁੱਤਿਆਂ ਦੀ ਗਲੀ ਖਤਮ ਹੋ ਜਾਂਦੀ ਸੀ, ਉਹ ਮੁੜ ਜਾਂਦੇ ਸੀ ਵੀ ਗਾਹਾਂ ਹੁਣ ਦੂਜੇ ਕੁੱਤੇ ਆ ਗਏ, ਇਹ ਵੀ ਪਾੜ ਦੇਣਗੇ। ਨਹੀਂ ਤਾਂ ਹਾਥੀ ਨੂੰ ਕੋਈ ਫਰਕ ਨਹੀਂ ਪੈਂਦਾ ਇੱਧਰਲੀ ਗਲੀ ਦੇ ਨੇ ਜਾਂ ਉੱਧਰਲੀ ਗਲੀ ਦੇ ਨੇ, ਹਾਥੀ ਤੁਰਿਆ ਜਾਂਦਾ ਉਹਦੀ ਮਸਤ ਚੱਲ। ਜੇ ਤੁਸੀਂ ਸੱਚੇ ਹੋ ਤਾਂ ਸੱਚੇ ਤੁਰੇ ਜਾਓ, ਕੌਣ ਹਿਲਾ ਦੂਗਾ ਮਾਂ ਦਾ ਲਾਲ ਤੁਹਾਨੂੰ? ਢਾਈ ਸਾਲ ਹੋ ਗਏ ਆਪਣੀ ਸਰਕਾਰ ਨੂੰ, ਇੱਕ ਰੁਪਈਏ ਦਾ ਲੱਗਿਆ ਲਾ ਲਾ ਅੱਜ ਇੱਕ ਰੁਪਈਏ ਦਾ ਨਹੀਂ ਤਾਂ ਮੈਂ ਇੱਥੇ ਸਾਰੇ ਪਿੰਡ ਦੀ ਜ਼ਮੀਨ ਖਰੀਦ ਲੈਂਦਾ, ਮੈਂ ਕਲਾਕਾਰੀ ਵੇਲੇ ਖਰੀਦ ਲੈਂਦਾ। ਉਹ ਮੈਨੂੰ ਤਾਂ ਕਿਸੇ ਨੇ ਦੱਸਿਆ ਅੱਜ, ਕਹਿੰਦੇ ਤੇਰਾ ਪੜਦਾਦਾ ਹੁੰਦਾ ਸੀ ਬਿਸ਼ਨਾ, ਬਿਸ਼ਨ ਸਿੰਘ, ਆਪਣੇ ਪਿੰਡ ਕਾਲ ਪੈ ਗਿਆ। ਕਹਿੰਦੇ ਵੀ ਆਪਣੇ ਪਿੰਡ ਦੀ ਜ਼ਮੀਨ ਦੋ ਘਰਾਂ ਕੋਲੇ ਹੁੰਦੀ ਸੀ, ਇੱਕ ਪੰਡਤਾਂ ਕੋਲੇ, ਬਿੱਕਰ ਪੰਡਤ ਹੋਰੀ ਜਿਹੜੇ ਆਪਣੇ, ਇੱਕ ਸਾਡੇ ਕੋਲੇ ਗੋਈ ਵਾਲਿਆਂ ਕੋਲ। ਗਹਿਣੇ ਹੁੰਦੀ ਸੀ ਪਰ ਰਜਿਸਟਰੀ ਨਹੀਂ ਹੁੰਦੀ ਸੀ। ਤਾਂ ਸਾਡੀ ਸਭਾ 'ਚ ਛੋਲੇ ਪਏ ਸੀ। ਜਦੋਂ ਕਾਲ ਪੈ ਗਿਆ ਤਾਂ ਬਿਸ਼ਨੇ ਦਾਦੇ ਨੇ, ਪੜਦਾਦੇ ਨੇ ਮੇਰੇ ਸਾਰੇ ਪਿੰਡ ਨੂੰ ਕਹਿਤਾ ਸੀ ਛੋਲੇ ਚੱਕ ਲੈ ਜਾਓ, ਕੋਈ ਜ਼ਮੀਨ ਦੀ ਰਜਿਸਟਰੀ ਕਰਾਉਣ ਦੀ ਲੋੜ ਨਹੀਂ, ਚੱਕ ਲੈ ਜਾਓ। ਪੁਰਾਣੇ ਬਜ਼ੁਰਗ ਬੈਠੇ, ਸ਼ਾਇਦ ਇਹਨਾਂ ਨੂੰ ਪਤਾ ਹੋਊਗਾ, ਮੈਨੂੰ ਤਾਂ ਪਤਾ ਨਹੀਂ। ਲੋਕਾਂ ਦੀ ਸੇਵਾ ਹੀ ਉਦੋਂ ਵੱਡੀ ਤਾਂ ਕੋਈ ਸ਼ਾਇਦ ਉਸੇ ਪੜਦਾਦੇ ਦਾ ਹੀ ਪੁੰਨ ਖੱਟਿਆ ਹੋਇਆ ਮੈਂ ਖਾ ਰਿਹਾ ਵੀ ਐਡੀ ਵੱਡੀ ਪੋਜੀਸ਼ਨ ਤੇ ਪਹੁੰਚਾਤਾ ਮੈਨੂੰ। ਸੋ ਮੈਂ ਤੁਹਾਨੂੰ ਇਹ ਕਹਿਣਾ, ਹਰੀਆ ਖੜਾ, ਗੁਲਾਬ ਖੜਾ, ਮੰਗਾ ਖੜਾ, ਸਾਰੇ ਆ ਮੁੰਡੇ, ਅਮਰੀਕ ਖੜਾ, ਸਾਰੇ ਮੇਰੇ ਦੋਸਤ ਮਿੱਤਰੋ ਮੇਰੇ ਨਾਲ ਖੇਡੇ ਆ, ਕੋਈ ਖੇਡਿਆ, ਕੋਈ ਨੂੰ ਖੇਡਣਾ ਨਹੀਂ ਆਉਂਦਾ ਸੀ, ਕਿਸੇ ਨਾਲ ਝੜਪਾਂ ਵੀ ਹੋਈਆਂ ਨੇ, ਕਿਸੇ ਤੋਂ ਕੁੱਟ ਖਾਧੀ ਵੀ ਹੈ, ਕਿਸੇ ਦੇ ਲਾਈਆਂ ਵੀ ਨੇ ਚਾਰ। ਸੋ ਇਹ ਤਾਂ ਫਿਰ ਬਚਪਨ ਹੈ ਨਾ ਮਾਲਵੇ ਦਾ, ਇਹ ਤੋਂ ਬਿਨਾਂ ਤਾਂ ਗੱਲ ਬਣਦੀ ਨਹੀਂ। ਸੋ ਇਸ ਕਰਕੇ ਮੈਂ ਕਹਿਣਾ ਕਿ ਅੱਜ ਤੁਹਾਡੇ ਕੋਲੇ ਮੌਕਾ ਹੈ ਕਿ ਪਿੰਡ ਦੇ ਵਿੱਚ ਜੇ ਕੋਈ ਚੰਗੇ ਬੰਦੇ ਤੇ ਸਹਿਮਤੀ ਬਣਦੀ ਹੈ ਤੇ ਮੈਂਬਰਾਂ ਤੇ ਸਹਿਮਤੀ ਬਣਦੀ, ਸਾਰੇ ਆਪਣੇ ਪਿੰਡ ਦੇ ਮੋਹਤਬਾਰ ਨੇ, ਸਾਰੇ ਹੀ ਮੋਹਤਬਾਰ ਨੇ, ਪੰਚਾਇਤ ਬਣਾਓ। ਪੰਜ ਲੱਖ ਰੁਪਏ ਤਾਂ ਵੈਸੇ ਇਨਾਮ ਹੈ ਗਵਰਨਮੈਂਟ ਵੱਲੋਂ। ਬਾਕੀ ਜਿਹੜੀਆਂ ਵੀ ਮੰਗਾਂ ਆਪਣੇ ਪਿੰਡ ਦੀ ਮੰਗ ਕੋਈ ਰਹਿ ਹੀ ਨਹੀਂ ਸਕਦੀ। ਆਪਣੇ ਪਿੰਡ ਦੀ ਮੰਗ ਤਾਂ ਮੈਂ ਕੋਈ ਰਹਿਣ ਹੀ ਨਹੀਂ ਦਿੰਦਾ। ਜੋ ਵੀ ਪਿੰਡ ਚਾਹੂਗਾ, ਮੈਂ ਹਰੇਕ ਸਾਰੇ ਪੰਜਾਬ ਵਾਸਤੇ ਕੀਤਾ ਹੋਇਆ, ਕਿਉਂਕਿ ਮੈਂ ਮੁੱਖ ਮੰਤਰੀ ਇਕੱਲੇ ਸਤੌਜ ਦਾ ਨਹੀਂ ਹੈਗਾ, ਮੈਂ ਸਾਰੇ ਪੰਜਾਬ ਦਾ ਹੀ ਹਾਂ। ਤਾਂ ਮੈਂ ਮੇਰੇ ਕੋਲੇ ਹੁਣ ਤੱਕ ਦੋ ਤਿੰਨ ਸੌ ਤੋਂ ਜ਼ਿਆਦਾ ਪਿੰਡਾਂ ਦੀ ਲਿਸਟ ਆ ਗਈ ਜਿਨ੍ਹਾਂ ਨੇ ਸਹਿਮਤੀ ਕਰੀ। ਅੱਜ ਸੀਚੇਵਾਲ ਪਿੰਡ ਦੀ ਆਈ ਹੈ, ਪੰਜਵੀਂ ਵਾਰ ਸਹਿਮਤੀ ਹੋਈ ਹੈ। ਜਿਹੜਾ ਸੰਤ ਬਾਬਾ ਸੀਚੇਵਾਲ ਆਪਣੇ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਦੇ ਪਿੰਡ ਪੰਜਵੀਂ ਵਾਰ ਸਹਿਮਤੀ ਹੋਈ ਹੈ। ਇੱਕੋ ਸਰਪੰਚ ਸੀ, ਉਹ ਬੰਦਾ ਪੰਜਵੀਂ ਵਾਰ ਬਣੇ, ਇਹਦਾ ਮਤਲਬ ਪਿੰਡ 'ਚ ਇੱਕ ਹੈ, ਉਹ ਪਿੰਡ ਤਰੱਕੀ ਕਰ ਜਾਂਦੇ ਆ। ਫਿਰ ਜਦੋਂ ਪੰਚਾਇਤਾਂ ਇਹ ਕਹਿਣ ਕਿ ਅਸੀਂ ਤਾਂ ਪੈਸੇ ਨਹੀਂ ਲੱਗਣ ਦੇਣਾ ਜੀ, ਜੇ ਪੈਸਾ ਲੱਗ ਗਿਆ ਤਾਂ ਆਪਣੀ ਹੇਠੀ ਹੈ, ਫਿਰ ਨਹੀਂ ਪਿੰਡ ਤਰੱਕੀ ਕਰ ਸਕਦਾ। ਫਿਰ ਜੇ ਕਿਸੇ ਪਿੰਡ ਦੇ ਮੁੰਡੇ ਨੂੰ ਜਾਂ ਕੁੜੀ ਨੂੰ ਨੌਕਰੀ ਮਿਲੂਗੀ, ਸਰਪੰਚ ਮੋਹਰ ਲਾਉਣ ਦੇ ਪੈਸੇ ਮੰਗੂਗਾ, ਕਿਉਂਕਿ ਸਰਪੰਚ ਨੇ ਆਪ ਚਾਲੀ ਲੱਖ ਲਾਇਆ ਹੁੰਦਾ ਨਾ। ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਉਹ ਪੰਜ ਸਾਲ ਤੁਹਾਨੂੰ ਵੇਚੂਗਾ। ਇਹ ਵੀ ਦੇਖ ਲਿਓ, ਜੇ ਤੁਸੀਂ ਪੈਸੇ ਲੈ ਕੇ ਵੋਟਾਂ ਪਾਓਗੇ ਤਾਂ ਜਦੋਂ ਕੋਈ ਕੰਮ ਹੋਇਆ ਤੁਸੀਂ ਉਸ ਐਮਐਲਏ ਕੋਲੇ, ਮੰਤਰੀ ਕੋਲੇ ਜਾਂ ਸਰਪੰਚ ਕੋਲੇ ਜਾਓਗੇ ਵੀ ਆਹ ਕੰਮ ਹੈ, ਉਹ ਕਹੂਗਾ ਜੀ ਦਸ ਹਜ਼ਾਰ ਰੁਪਏ ਲੱਗੂ। ਤੁਸੀਂ ਕਹੋਗੇ ਜੀ ਅਸੀਂ ਤਾਂ ਤੁਹਾਨੂੰ ਵੋਟਾਂ ਪਾਈਆਂ ਸੀ। ਉਹ ਕਹੂਗਾ ਜੀ ਜੋ ਤੁਹਾਡਾ ਉਦੋਂ ਵੋਟਾਂ ਵੇਲੇ ਰੇਟ ਸੀ ਉਦੋਂ ਤੁਹਾਨੂੰ ਦਿੱਤਾ ਸੀ, ਹੁਣ ਜਿਹੜਾ ਸਾਡਾ ਰੇਟ ਆ ਉਹ ਹੁਣ ਤੁਹਾਨੂੰ ਦੇਣਾ ਪੈਣਾ। ਕੀ ਕੀ ਬੋਲੋਗੇ ਜੀ ਉੱਥੇ? ਨੀਵੀਂ ਪਾ ਕੇ ਮੁੜ ਆਉਂਗੇ ਨਾ। ਇਸ ਕਰਕੇ ਵੋਟ ਨੂੰ ਐ ਨਾ ਸਮਝੋ ਵੀ ਇੱਕ ਵੋਟਰ ਕਾਰਡ ਹੈ, ਚਲ ਫੜਾ ਦੇ ਇਹਨੂੰ, ਫੜਾ ਦੇ ਮਾਮੇ ਨੂੰ, ਫੜਾ ਦੇ ਮਾਸੜ ਨੂੰ, ਫੜਾ ਦੇ। ਚੰਗੇ ਬੰਦੇ ਚੁਣ ਲਓਗੇ, ਪੀੜ੍ਹੀਆਂ ਬਦਲ ਜਾਣਗੀਆਂ, ਆ ਗਰੀਬੀ ਚੱਕੀ ਜਾਊਗੀ ਘਰਾਂ ਚੋਂ। ਜਿੰਨੇ ਮਰਜ਼ੀ ਹਰੇ ਕਾਰਡ, ਲਾਲ ਕਾਰਡ, ਨੀਲੇ ਕਾਰਡ, ਪੀਲੇ ਕਾਰਡ ਬਣਾ ਲਓ, ਗਰੀਬੀਆਂ ਨਹੀਂ ਚੱਕੀ ਜਾਣੀਆਂ। ਗਰੀਬੀਆਂ ਉਦੋਂ ਚੱਕੀਆਂ ਜਾਣੀਆਂ ਜਦੋਂ ਗਰੀਬਾਂ ਦੇ ਜਵਾਕ ਪੀ ਐਚ ਡੀ ਕਰਨਗੇ, ਐਲ ਐਲ ਬੀ ਕਰਨਗੇ, ਆਈ I T ਕਰਕੇ ਦੋ ਦੋ ਲੱਖ ਰੁਪਏ ਦੀਆਂ ਤਨਖਾਹਾਂ ਤੇ ਜਦੋਂ ਨੌਕਰੀਆਂ ਲੱਗਣਗੇ, ਉਦੋਂ ਗਰੀਬੀਆਂ ਚੱਕੀ ਜਾਣਗੀਆਂ। ਹੋਰ ਕੋਈ ਗਰੀਬੀ ਨਹੀਂ ਚੱਕੇਗਾ। ਆਪਣੇ ਪਿੰਡ ਦੇ ਵੀ ਮੈਂ ਕਈ ਨੌਕਰੀਆਂ ਜਦੋਂ ਦਿੰਨਾ, ਆਪਣੇ ਪਿੰਡ ਦੇ ਵੀ ਮੈਨੂੰ ਮਿਲੇ, ਕਿੰਨ- ਕਿੰਨੀਆਂ ਨੌਕਰੀਆਂ ਮਿਲ ਗਈਆਂ ਆਪਣੇ ਪਿੰਡ, ਹਨਾ? ਗੁਲੀਏ ਕਾ ਪਰਿਵਾਰ ਮਿਲਿਆ ਮੈਨੂੰ, ਭੈਣ ਭਾਈ ਮਿਲੇ ਸੀ, ਹੁਣ ਦੋ ਭੈਣ ਭਾਈ ਮਿਲੇ ਤੇ ਹੈ।
ਹਾਂ, ਦੇਖੋ ਪਹਿਲਾਂ ਕਦੇ ਮਿਲੀ ਨਾ। ਮੈਂ ਇਹ ਦੇਖਾਂ ਕਿ ਮੇਰੇ ਪਿੰਡ ਦਾ ਇਹਨੂੰ ਛੇਤੀ ਦੇਣੀ ਹੈ, ਪੜ੍ਹ ਕੇ ਆ ਜਾਓ ਜਿਹੜੇ ਮਰਜ਼ੀ ਪਿੰਡ ਦੇ ਹੋ। ਉਹ ਮੇਰਾ ਤੋਲਾ ਵਾਲਾ ਵੀ ਮੇਰੇ ਹੀ ਹੈ, ਧਰਮਗੜ੍ਹ ਮੇਰਾ, ਦੋਦੜਾ ਭਾਦੜਾ ਗੜੱਦੀ ਮੇਰੇ ਨੇ, ਕਣਕਾਲ ਮੇਰਾ, ਗੰਡੂਆ ਮੇਰਾ, ਫਲੇੜਾ ਮੇਰਾ, ਅਮਰੂ ਕੋਟੜਾ ਵੀ ਮੇਰਾ, ਝਾੜੋਂ ਮੇਰਾ, ਢੱਡਰੀਆਂ ਸਾਹੋ ਕੇ ਆ ਵੀਰ ਗਾਂ ਖਿਆਲਾ, ਜਿੱਧਰ ਨੂੰ ਮਰਜ਼ੀ ਲੰਘ ਜਾਓ, ਮੇਰੇ ਹੀ ਪਿੰਡ ਨੇ ਸਾਰੇ। ਇਹਨਾਂ ਦੇ ਪਿੰਡਾਂ ਦੇ ਮੁੰਡੇ ਵੀ ਤਾਂ ਚਾਹੁੰਦੇ ਹੋਣਗੇ, ਕੁੜੀਆਂ ਵੀ ਚਾਹੁੰਦੀਆਂ ਹੋਣਗੀਆਂ ਅਸੀਂ ਵੀ ਤਰੱਕੀ ਕਰੀਏ। ਇਹ ਥੋੜੀ ਹੈ ਕਿ ਜਿਹੜੇ ਜਿਹੜੇ ਪਿੰਡ ਦਾ ਲੀਡਰ ਬਣ ਗਿਆ ਬਸ ਉਹੀ ਪਿੰਡ ਤਰੱਕੀ ਕਰੂਗਾ। ਸਾਡੇ ਪਿੰਡ ਦੇ ਵੀ ਆ ਜਾਣ, ਮੈਂ ਕੋਈ ਜਮਾ ਨਹੀਂ ਦਰਿਆਤ ਕਰਦਾ, ਉਹ ਵੀ ਆ ਜਾਣ। ਮੈਨੂੰ ਬੱਚੇ ਮਿਲੇ ਉੱਥੇ ਮੈਂ ਆਉਂਦਾ ਸੀ, ਕਹਿੰਦੇ ਅਸੀਂ ਪੜਾਂਗੇ ਜੀ, ਪੜ੍ਹ ਕੇ ਤੁਹਾਡੇ ਤੋਂ ਨੌਕਰੀ ਲਵਾਂਗੇ। ਕਿੰਨਾ ਵਧੀਆ ਬੱਚਿਆਂ ਨੂੰ ਇੱਕ ਮਿਲਿਆ ਹੋਇਆ ਕਿ ਅਸੀਂ ਪੜਾਂਗੇ। ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ। ਬਾਬਾ ਸਾਹਿਬ ਅੰਬੇਦਕਰ ਨੇ ਕਿਹਾ ਕਿ ਜਿਹੜੀ ਵਿੱਦਿਆ ਉਹ ਸ਼ੇਰਨੀ ਦੇ ਦੁੱਧ ਵਰਗੀ ਹੈ, ਜਿਹੜਾ ਉਹਨੂੰ ਪੀ ਲੂਗਾ ਉਹ ਦਹਾੜੂ ਵੀ ਦਹਾੜੂਗਾ, ਉਹਨੇ ਦਹਾੜ ਮਾਰਨੀ ਹੀ ਮਾਰਨੀ ਹੈ। ਵੱਡੇ ਬਣੋ, ਕੀ ਗੱਲ, ਜੇ ਤੁਹਾਡੇ ਪਿੰਡ ਦਾ ਮੁੱਖ ਮੰਤਰੀ ਬਣ ਸਕਦਾ ਤਾਂ ਤੁਹਾਡੇ ਪਿੰਡ ਦੇ ਵੱਡੇ ਵੱਡੇ ਅਫਸਰ ਕਿਉਂ ਨਹੀਂ ਬਣ ਸਕਦੇ? ਆਮ ਘਰਾਂ 'ਚ ਉੱਠੇ ਹੋਏ ਆ, ਮੈਨੂੰ ਕਿਹੜਾ ਕੋਈ ਸਪੈਸ਼ਲ ਫੈਸਿਲਿਟੀਆਂ ਮਿਲੀਆਂ ਸੀ? ਮੈਂ ਵੀ ਤਾਂ ਇੱਥੇ ਹੁੰਦਾ ਸੀ, ਐਸੇ ਸਕੂਲ 'ਚੋਂ ਪੜ੍ਹਿਆ ਹੋਇਆ। ਮੈਨੂੰ ਕਿਹੜਾ ਕਿਤੇ ਕੋਈ ਪਹਾੜਾਂ 'ਚ ਪੜ੍ਹਾਇਆ ਸੀ ਮੇਰੇ ਬਾਪੂ ਨੇ। ਮੈਂ ਨਾਲੇ ਵਾਲੇ ਪਰਲੇ ਪਾਸੇ ਖੇਤ, ਉੱਥੇ ਖੇਤੀ ਕੀਤੀ ਹੈ, ਫੇਰੂਆਂ ਨੇ ਕੀਤੀ ਹੈ, ਢਾਬ ਵਾਲੇ ਕੀਤੀ ਹੈ, ਛੱਪੜ ਵਾਲੇ ਕੀਤੀ ਹੈ, ਕੱਸੀ ਵਾਲੇ ਕੀਤੀ ਹੈ। ਉਹ ਸਾਰਾ ਮੈਂ ਤਾਂ ਜਾਣਦੇ ਸਾਰਿਆਂ ਨਾਲ ਖੜੇ ਨੇ। ਅੱਜ ਵੀ ਆਸ਼ੇ ਟਰੈਕਟਰ ਦੀ ਡਾਇਨਮੋ ਖੋਲ ਕੇ ਦੁਬਾਰੇ ਬੰਨ ਦਿੰਦਾ ਮੈਂ ਤਾਂ। ਹੈਂ? ਹਾਂ, ਲਿਫਟ ਵਾਲੀ ਬੋਕੀ ਪਾੜ ਜਾਂਦੀ ਹੈ, ਇੱਥੇ ਇੱਥੇ ਪੈਂਦਾ ਉਹਦੀ ਧਾਰ ਇੱਥੇ, ਉਹ ਤਾਂ ਬਾਅਦ ਚ ਪਤਾ ਲੱਗਦਾ ਵੀ ਕੁੜਤਾ ਮਗਰੋਂ ਕਾਲਾ ਹੋ ਗਿਆ। ਬਾਅਦ ਚ ਬਾਰੇ ਕੋਲੇ ਆਉਂਦੇ, ਯਾਰ ਇਹ ਕੀ ਹੋ ਗਿਆ? ਜਦੋਂ ਐਂ ਚੱਕਦੇ ਸੀ, ਹੁਣ ਤਾਂ ਆ ਗਈਆਂ ਨਾ ਐਂ ਵਾਲੀਆਂ, ਉਦੋਂ ਐਂ ਵਾਲੀ ਸੀ, ਸਿੱਧੀ ਇੱਥੇ ਧਾਰ ਆਉਂਦੀ ਸੀ। ਲਿਫਟ ਵਾਲੀ ਬੋਕੀ ਪਾੜ ਗਈ। ਉਹ ਉਹਨਾਂ ਹਾਲਾਤਾਂ 'ਚ ਵੀ ਕੰਮ ਕੀਤਾ ਹੈ। ਇੱਕ ਬਲਦ ਵਾਲੇ ਰੇੜੇ ਚਲਾਏ ਹੋਏ ਨੇ, ਗੱਡੇ ਵੀ ਚਲਾਏ ਹੋਏ ਨੇ, ਮੈਂ ਤਾਂ ਬੋਤੇ ਵੀ ਦੇਖੇ ਹੋਏ ਨੇ। ਕੁਦਰਤ ਨੇ ਸਾਰਾ ਕੁਝ ਦਿਖਾਤਾ। ਇਸੇ ਕਰਕੇ ਮੈਂ ਤੁਹਾਡੇ ਕੋਲੇ ਆਇਆ ਦੁਬਾਰੇ ਕਿ ਮੈਂ ਥੱਲੋਂ ਦੇਖਿਆ ਹੋਇਆ ਸਾਰਾ ਕੁਝ। ਜਿਹੜੇ ਜਿਹੜੇ ਤਾਹਾਂ ਤੋਂ ਤਾਹਾਂ ਹੀ ਬਣ ਜਾਂਦੇ, ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਆਪਦੇ ਪਿੰਡ ਜਾਣ ਦਾ ਕੀ ਫਾਇਦਾ। ਕੱਲ ਅਖਬਾਰ 'ਚ ਖਬਰ ਲੱਗੀ ਹੈ ਕਿ ਹੁਣ ਤੱਕ ਕਿਸੇ ਮੁੱਖ ਮੰਤਰੀ ਦੇ ਪਿੰਡ ਸਰਬਸੰਮਤੀ ਨਹੀਂ ਹੋਈ, ਕਿਉਂਕਿ ਪਿੰਡ ਗਈ ਨਹੀਂ ਕਦੇ। ਚਾਲੀ ਸਾਲ ਤੋਂ ਬਾਦਲ ਆਪਦੇ ਪਿੰਡ ਸਰਪੰਚ ਹੀ ਨਹੀਂ ਜਿੱਤਿਆ ਜੀ, ਕਾਂਗਰਸੀ ਜਿੱਤਦਾ ਜੀ।
ਆਪ ਨਹੀਂ ਜਿੱਤੇ ਜੀ, ਕਿਉਂਕਿ ਪਿੰਡ ਗਏ ਹੀ ਨਹੀਂ ਕਦੇ ਜੀ, ਦੁੱਖ ਸੁੱਖ 'ਚ ਕਦੇ ਗਏ ਹੀ ਨਹੀਂ ਜੀ। ਪਿੰਡ ਵਾਲੇ ਕਹਿੰਦੇ ਠੀਕ ਹੈ ਫਿਰ ਰਹਿ ਤੂੰ ਆਪਦਾ ਵੱਡਾ ਜਿੰਨਾ ਵੱਡਾ ਬਣੀ ਰਹਿ। ਸੋ ਮੈਂ ਇਹ ਚਾਹੁੰਦਾ, ਮੈਂ ਤੁਹਾਨੂੰ ਕੋਈ ਦਬਾਅ ਨਹੀਂ ਪਾਉਣਾ ਹੈ। ਮੈਂ ਪੰਜਾਬ ਦਾ ਮੁੱਖ ਮੰਤਰੀ, ਮੈਂ ਦਬਾਅ ਨਹੀਂ ਪਾ ਸਕਦਾ, ਨਾ ਹੀ ਮੈਂ ਉਸ ਗੱਲ ਦੇ ਹੱਕ 'ਚ ਆ ਕੇ ਬੋਲੀਆਂ ਲਾਓ ਤੇ ਦੋ ਕਰੋੜ ਰੁਪਇਆ ਦੇਤਾ ਜੀ ਸਰਪੰਚ ਬਣ ਜਾ, ਫਿਰ ਤਾਂ ਪੈਸੇ ਵਾਲੇ ਬਣ ਜਾਣਗੇ ਯਾਰ, ਫਿਰ ਤਾਂ ਐਮਐਲਏ ਵੀ ਐਂ ਚੁਣ ਲਿਆ ਕਰੋਗੇ ਤੁਸੀਂ। ਉਹ ਕਹਿੰਦਾ ਪੰਜ ਕਰੋੜ ਦੇ ਦੂੰਗਾ ਮੈਂ ਐਮਐਲਏ, ਫਿਰ ਗਰੀਬਾਂ ਦਾ ਕਿੱਧਰ ਗਿਆ ਹੱਕ? ਫਿਰ ਗਰੀਬ ਨਹੀਂ ਬਣ ਸਕਦਾ ਸਰਪੰਚ। ਜਿਹਨੂੰ ਜਿਹਦੇ ਨਾਲ ਲੋਕ ਨੇ, ਡੈਮੋਕ੍ਰੇਸੀ ਕਹਿੰਦੀ ਹੈ, ਜਿਹਦੇ ਨਾਲ ਲੋਕ ਨੇ ਉਹ ਬਣੂਗਾ। ਇਹ ਥੋੜੀ ਜਿਹਦੇ ਕੋਲ ਪੈਸੇ ਨੇ ਉਹ ਬਣੂਗਾ। ਸਿਆਣੇ ਬਣੋ, ਪਿੰਡ ਦਾ ਨਾਮ ਬਹੁਤ ਵੱਡਾ ਉੱਚਾ ਹੋ ਜਾਊਗਾ। ਕੱਲ ਨੂੰ ਆਖਰੀ ਦਿਨ ਹੈ, ਕਾਗਜ਼ ਕੋਈ ਹੋਰ ਨਾ ਭਰਿਓ, ਜਿਹਨੇ ਕੋਈ ਭਰਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਉਹ ਸੱਤ ਤਰੀਕ ਨੂੰ ਵਾਪਸ ਲੈ ਕੇ ਪਿੰਡ ਦਾ ਟੌਰ ਬਣਾਓ। ਮੈਂ ਵੀ ਫਿਰ ਇਹ ਕਹਿਣ ਜੋਗਾ ਹੋਊਂਗਾ ਕਿ ਘੱਟੋ ਘੱਟ ਮੈਂ ਆਪਦੇ ਪਿੰਡ ਤਾਂ ਕਰਾ ਲਈ, ਨਹੀਂ ਤਾਂ ਕਹਿਣਗੇ ਤੂੰ ਪਹਿਲਾਂ ਆਪਦੇ ਪਿੰਡ ਕਰਾ। ਹਾਲਾਂਕਿ ਮੈਨੂੰ ਥੋੜਾ ਡਾਕਟਰਾਂ ਨੇ ਕਿਹਾ ਕਿ ਜ਼ਿਆਦਾ ਟਰੈਵਲ ਨਹੀਂ ਕਰਨਾ, ਲੰਬੀ ਯਾਤਰਾ ਨਹੀਂ ਕਰਨੀ, ਪਰ ਮੈਂ ਕਿਹਾ ਨਹੀਂ ਯਾਰ, ਪਿੰਡ ਜਾ ਕੇ ਤਾਂ ਮੈਨੂੰ ਦਵਾਈ ਹੀ ਮਿਲੂਗੀ, ਪਿੰਡ ਦੇ ਲੋਕਾਂ ਨੂੰ ਮਿਲ ਕੇ ਤਾਂ ਮੈਂ ਠੀਕ ਹੀ ਹੋਊਂਗਾ, ਕਿਉਂਕਿ ਇੱਥੋਂ ਹੀ ਤਾਂ ਗਿਆ ਮੈਂ। ਸੋ ਆਪਦੀ ਮਿੱਟੀ ਚ ਆਉਣਾ, ਆਪਦੇ ਲੋਕਾਂ ਚ ਆਉਣਾ ਤਾਂ ਵੱਡੀ ਗੱਲ ਹੈ। ਸੋ ਮੈਂ ਤਾਂ ਕਰਕੇ ਤੁਹਾਡੇ ਕੋਲੇ ਆਇਆ। ਮੇਰਾ ਮੈਨੂੰ ਲੱਗਦਾ ਤੁਸੀਂ ਮਾਣ ਰੱਖੋਗੇ। ਮਾਵਾਂ ਭੈਣਾਂ ਬੈਠੀਆਂ ਨੇ, ਤੁਹਾਡੀ ਜ਼ਿਆਦਾ ਗੱਲ ਮੰਨਦੇ ਆ, ਨਹੀਂ ਮੰਨਦੇ ਤੁਹਾਨੂੰ ਮਨਾਉਣੀ ਆਉਂਦੀ ਹੁੰਦੀ ਹੈ। ਇੱਕ ਅੱਧੀ ਇੱਕ ਅੱਧੀ ਇੱਕ ਅੱਧੇ ਡੰਗ ਦੀ ਰੋਟੀ ਉਹ ਬੰਦ ਕਰਨੀ ਹੈ, ਆਪ ਹੀ ਠੀਕ ਲੀਹ ਤੇ ਆ ਜਾਂਦੇ ਨੇ। ਉਹ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ, ਜਦੋਂ ਮੈਂ ਚੌਦਾਂ 'ਚ ਖੜਾ ਹੋਇਆ ਸੰਗਰੂਰ ਤੋਂ, ਮੈਂ ਲੌਂਗੋਵਾਲ ਦੇ ਇੱਕ ਪਿੰਡ ਚਲਾ ਗਿਆ ਵੋਟਾਂ ਮੰਗਣ ਵਾਸਤੇ। ਮੈਨੂੰ ਮਾਵਾਂ ਭੈਣਾਂ ਮਿਲੀਆਂ, ਕਹਿੰਦੇ ਪੁੱਤ ਤੇਰੇ ਨਾਲ ਹੀ ਆ, ਸਾਡੇ ਧੀਆਂ ਪੁੱਤ ਵੀ ਤੇਰੇ ਨਾਲ ਹੀ ਨੇ, ਚੱਲ ਜੂਨ ਸੁਧਰ ਜੇ, ਜੇ ਨੌਕਰੀਆਂ ਨੌਕਰੀਆਂ ਮਿਲ ਜਾਣਗੀਆਂ ਪੁੱਤ। ਮੈਂ ਕਿਹਾ ਹਾਂਜੀ ਬੇਬੇ। ਕਹਿੰਦੀ ਪੁੱਤ ਤੇਰੇ ਤਾਏ ਹੋਰਾਂ ਨੂੰ ਸਮਝਾ ਕੇ ਜਾਈ। ਮੈਂ ਕਿਹਾ ਵੀ ਕੀ ਹੋ ਗਿਆ? ਕਹਿੰਦੇ ਬਸ ਗੈਸ ਦੇ ਸਿਲੰਡਰ ਨਾ ਬਣਨ। ਮੈਂ ਕਿਹਾ ਗੈਸ ਦੇ ਸਿਲੰਡਰ ਨਾ ਬਣਨ, ਇਹ ਕੀ ਹੁੰਦਾ? ਕਹਿੰਦੇ ਪੁੱਤ ਮਹੀਨਾ ਰਹਿ ਗਿਆ ਵੋਟਾਂ 'ਚ, ਹੁਣ ਕਹਿੰਦੀ ਸ਼ਰਾਬ ਚੱਲੂਗੀ ਖੁੱਲੀ ਸਾਰੀਆਂ ਪਾਰਟੀਆਂ ਵੱਲੋਂ, ਉੱਥੇ ਇੱਕ ਥਾਵੇਂ ਲਾ ਲੈਣਗੇ, ਉੱਥੇ ਚੱਲੂ ਸ਼ਰਾਬ ਖੁੱਲੀ। ਫਿਰ ਜਦੋਂ ਤੇਰੇ ਤਾਏ ਹੋਰੀ ਪੀ ਕੇ ਡਿੱਗ ਪੈਂਦੇ ਨੇ, ਫਿਰ ਉਹਨਾਂ ਨੇ ਜੀਪਾਂ ਰੱਖੀਆਂ ਹੋਈਆਂ ਨੇ ਘਰੇ ਛੱਡਣ ਨੂੰ। ਕਹਿੰਦੀ ਘਰ ਮੂਹਰੇ ਆ ਕੇ ਤੇਰੇ ਤਾਏ ਹੋਰਾਂ ਨੂੰ ਐ ਸਿਲੰਡਰਾਂ ਵਾਂਗੂ ਐ ਰੋੜ ਕੇ ਛੱਡ ਕੇ ਜਾਂਦੇ ਨੇ। ਮੈਂ ਤੇਰੇ ਤਾਏ ਹੋਰਾਂ ਨੂੰ ਕਹਿ ਦੀ ਗੈਸ ਦੇ ਸਿਲੰਡਰ ਨਾ ਬਣਨ, ਬਾਕੀ ਤੂੰ ਜਿੱਤ ਜਾਏਗਾ। ਮੈਂ ਜਿੱਤ ਵੀ ਗਿਆ। ਤੇ ਮੈਂ ਵੀ ਤੁਹਾਨੂੰ ਬੇਨਤੀ ਕਰਦਾ, ਸਾਰੇ ਪੰਜਾਬ ਨੂੰ ਬੇਨਤੀ ਕਰਦਾ ਮੀਡੀਆ ਰਾਹੀਂ, ਗੈਸ ਦੇ ਸਿਲੰਡਰ ਨਾ ਬਣਿਓ।
ਉਹ ਉਹ ਪੰਦਰਾਂ ਦਿਨਾਂ ਬਾਅਦ ਉਤਰ ਜੂਗੀ, ਉਹ ਵੀਹ ਦਿਨਾਂ ਬਾਅਦ ਮੁੱਕ ਜੂਗੀ, ਜਿਹਦੇ ਪਿੱਛੇ ਪਿੰਡ ਦਾ ਪੰਜ ਸਾਲ ਦਾ ਫੈਸਲਾ ਦੇਣ ਲੱਗੂ, ਬਾਅਦ 'ਚ ਪਛਤਾਵੇ ਰਹਿ ਜਾਂਦੇ ਨੇ। ਚੰਗੇ ਬੰਦਿਆਂ ਨੂੰ ਚੁਣੋ, ਜੇ ਵੋਟਾਂ ਪਾਉਣੀਆਂ ਵੋਟਾਂ ਪਵਾ ਲਓ, ਚੰਗੇ ਪੜ੍ਹੇ ਲਿਖੇ ਮੁੰਡੇ ਵਿੱਚ ਆਓ ਸਿਸਟਮ ਦੇ, ਗਾਲਾਂ ਕੱਢਣ ਦੀ ਲੋੜ ਨਹੀਂ। ਬਾਅਦ ਚ ਅਖਬਾਰਾਂ ਪੜ੍ਹ ਪੜ੍ਹ ਕੇ ਗਾਲਾਂ ਕੱਢੀ ਜਾਂਦੇ, ਕੀ ਹੋ ਗਿਆ ਯਾਰ ਸਿਸਟਮ ਨੂੰ। ਵਿੱਚ ਵੜੋ ਸਿਸਟਮ ਦੇ ਯਾਰ, ਹਿੱਸਾ ਬਣੋ ਸਿਸਟਮ ਦਾ, ਹੋਰ ਕੌਣ ਕਰੂਗਾ? ਆਪਾਂ ਉਹਨਾਂ ਤੇ ਕਿਉਂ ਛੱਡ ਰੱਖਿਆ? ਜੇ ਮੈਂ ਵੀ ਨਾ ਕਰਦਾ, ਮੈਂ ਵੀ ਕਲਾਕਾਰ ਰਹਿੰਦਾ, ਮੈਨੂੰ ਕੀ ਪ੍ਰੋਬਲਮ ਸੀ? ਹੁਣ ਜੇ ਆਪਾਂ ਵਿੱਚ ਵੜੇ ਆ ਤਾਂ ਕੋਈ ਸੁਧਾਰ ਹੋਇਆ, ਤਾਂ ਇਹ ਲਾਹੇ ਨੇ, ਤਾਂ ਇਹਨਾਂ ਤੋਂ ਖਹਿੜਾ ਛੁੱਟਿਆ, ਤਾਂ ਕੋਈ ਬਿਜਲੀ ਦਾ ਪ੍ਰਬੰਧ ਹੋਇਆ, ਤਾਂ ਆਪਣੀਆਂ ਕੱਸੀਆਂ ਖਾਲ ਚੱਲੇ ਨੇ, ਸੂਏ ਨਵੇਂ, ਤਾਂ ਕੋਈ ਨੌਕਰੀਆਂ ਮਿਲਣ ਲੱਗੀਆਂ ਨੇ, ਤਾਂ ਆਪਾਂ ਨੂੰ ਇੱਥੇ ਅਫਸਰ ਆਉਣ ਲੱਗੇ ਨੇ ਆਪਣੇ ਪਿੰਡਾਂ 'ਚ। ਵੀ ਪਹਿਲਾਂ ਕਿੱਥੇ ਹੁੰਦੇ ਸੀ? ਉਹ ਕਹਿੰਦਾ ਪੰਜ ਸਾਲ ਤੂੰ, ਪੰਜ ਸਾਲ ਮੈਂ, ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਚਲੋ ਚੱਲੀ ਜਾਂਦਾ ਕੰਮ। ਸੋ ਮੈਂ ਕੋਈ ਵੀ ਕਿਸੇ ਕਿਸਮ ਦਾ ਦਬਾਅ ਪਾਉਣ ਨਹੀਂ ਆਇਆ ਤੁਹਾਡੇ ਤੇ ਕਿ ਤੁਸੀਂ ਸਹਿਮਤੀ ਕਰੋ, ਪਰ ਮੈਨੂੰ ਉਮੀਦ ਹੈ ਕਿ ਤੁਸੀਂ ਮੇਰਾ ਮਾਣ ਰੱਖੋਗੇ। ਜੇ ਕੋਈ ਹੈਗਾ ਇੱਕ ਪਿੰਡ 'ਚ, ਹਰੇਕ ਨੂੰ ਹੱਕ ਹੈ, ਹਰੇਕ ਦਾ ਹੱਕ ਹੈ। ਡੈਮੋਕ੍ਰੇਸੀ 'ਚ ਇਹੀ ਮਜ਼ਾ ਹੈ, ਇਹੀ ਡੈਮੋਕ੍ਰੇਸੀ ਦਾ ਨਜ਼ਾਰਾ ਹੈ ਕਿ ਉਹਦੇ 'ਚ ਹਰੇਕ ਨੂੰ ਆਪਦਾ ਪੱਖ ਰੱਖਣ ਦਾ ਹੱਕ ਹੈ। ਜੇ ਕੋਈ ਇੱਕ ਅੱਧਾ ਬੰਦਾ ਪਿੰਡ 'ਚ ਹੈਗਾ ਜਿਹੜਾ ਕਹਿੰਦਾ ਵੀ ਮੇਰਾ ਆਹ ਪੱਖ ਹੈ, ਉਹਨੂੰ ਵੀ ਨਾਲ ਜੋੜੋ, ਨਾਲ ਜੋੜੋ ਕਿ ਯਾਰ ਤੇਰਾ ਵੀ ਮਾਣ ਸਤਿਕਾਰ ਪਿੰਡ 'ਚੋਂ ਨਹੀਂ ਹੋਊਗਾ, ਵੱਧ ਕਰਾਂਗੇ, ਪਰ ਪਿੰਡ ਦਾ ਇਹਦੇ 'ਚ ਭਲਾ ਹੈ। ਜਦੋਂ ਜਿੱਧਰ ਪੰਚਾਇਤ ਕਹਿੰਦੀ ਹੈ, ਜਿੱਧਰ ਪਰੇ ਖੜੀ ਹੈ, ਉਧਰ ਫੈਸਲੇ ਹੋ ਜਾਂਦੇ ਨੇ। ਆ ਤਾਂ ਹੁਣ ਥਾਣੇ ਥੂਣੇ ਚੱਲੇ ਨੇ, ਪਹਿਲਾਂ ਤਾਂ ਆਪਣੇ ਸਾਰੇ ਪਿੰਡਾਂ ਦੇ ਫੈਸਲੇ ਹੀ ਪਿੰਡਾਂ ਪੰਚਾਇਤਾਂ 'ਚ ਹੋ ਜਾਂਦੇ ਸੀਗੇ। ਗੁਰਦੁਆਰੇ ਦਾ ਕੁੰਡਾ ਖੋਲਣ ਤੇ ਫੈਸਲੇ ਹੁੰਦੇ ਮੈਂ ਦੇਖੇ ਨੇ ਇੱਥੇ ਇੱਥੇ ਕਿ ਚੱਲ ਵੀ ਮੋਟਰ ਚੋਰੀ ਹੋ ਗਈ, ਉਹ ਮੰਨਦਾ ਨਹੀਂ, ਕਹਿੰਦਾ ਚੱਲ ਗੁਰਦੁਆਰੇ ਦਾ ਕੁੰਡਾ ਖੋਲ ਦੇ, ਮੈਂ ਮਾਫ ਕਰ ਦੂੰਗਾ। ਇੰਨਾ ਡਰ ਹੁੰਦਾ ਸੀ ਗੁਰੂ ਮਹਾਰਾਜ ਪਰਮਾਤਮਾ ਦਾ। ਹੁਣ ਤਾਂ ਗੁਰੂ ਸਾਹਿਬ ਨੂੰ ਸਿਰ ਤੇ ਚੱਕ ਲੈਣਗੇ, ਭਾਵੇਂ ਚੋਰੀ ਵੀ ਕੀਤੀ ਹੋਵੇ, ਕੋਈ ਕੋਈ ਦੀਨ ਇਮਾਨ ਹੀ ਨਹੀਂ ਰਿਹਾ, ਰੱਬ ਨੂੰ ਵੇਚ ਕੇ ਖਾ ਜਾਣਗੇ। ਪਰ ਆਪਾਂ ਇੱਕ ਮਿਸਾਲ ਬਣੀਏ। ਤੁਹਾਡੇ ਕੋਲੇ ਪੱਤਰਕਾਰ ਵੀ ਆਇਆ ਕਰਨਗੇ, ਅੱਜ ਵੀ ਆਏ ਹੋਏ ਨੇ, ਅੱਜ ਵੀ ਪੁੱਛਣਗੇ ਤੁਹਾਨੂੰ, ਮੇਰੇ ਤੋਂ ਬਾਅਦ ਪੁੱਛਣਗੇ ਵੀ ਕੀ ਫੈਸਲਾ ਕਰੋਗੇ। ਮੈਨੂੰ ਤਾਂ ਲੱਗਦਾ ਜੇ ਵਧੀਆ ਫੈਸਲਾ ਕਰ ਦੋਗੇ, ਮੈਨੂੰ ਇਸ ਗੱਲ ਦੀ ਖੁਸ਼ੀ ਹੋ ਜਾਊਗੀ ਕਿ ਮੈਂ ਪਰਸੋਂ ਨੂੰ ਕਿਤੇ ਜਾਣਾ ਹੋਊਗਾ ਗੁਰਦਾਸਪੁਰ, ਕਿਧਰੇ ਪਠਾਨਕੋਟ, ਕਿਧਰੇ ਜਲੰਧਰ, ਮੈਂ ਕਹੂੰਗਾ ਮੈਂ ਕੱਲ ਸਾਡੇ ਪਿੰਡ ਗਿਆ ਸੀ, ਸਾਡੇ ਪਿੰਡ ਵਾਲੇ ਮੇਰੀ ਗੱਲ ਮੰਨਦੇ ਨੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਜੇ ਕਿਸੇ ਨੇ ਹੋਰ ਬੋਲਣਾ, ਕੋਈ ਵਿਚਾਰ ਰੱਖਣਾ।